ਜੀ ਐਕਟਿਵਾ ਲੱਗੀ ਦੀ ਸੀ ਦੁਕਾਨ ਦੇ ਬਾਹਰ ਤੇ ਰਾਤੀ ਮੁਲਾਜ਼ਮ ਸਾਹਿਬ ਆਏ ਆ ਕੋਈ, ਇੱਕ ਸਿਵਲ 'ਚ ਸੀ, ਇੱਕ ਵਰਦੀ ਪਾਈ ਹੋਈ ਮੁਲਾਜ਼ਮ ਸਾਹਿਬ ਨੇ।
ਜੀ।
ਤੇ ਉਹਨਾਂ ਨੇ ਆ ਕੇ ਐਕਟਿਵਾ ਆਪਣੀ ਐਕਟਿਵਾ ਦੀ ਚਾਬੀ ਕੱਢ ਕੇ ਸਾਡੀ ਐਕਟਿਵਾ ਨੂੰ ਲਾ ਕੇ ਤੇ ਐਕਟਿਵਾ ਨੂੰ ਲੱਤ ਲਾ ਕੇ ਲੈ ਗਏ ਨੇ।
ਜੀ ਬ੍ਰਦਰ, ਕੀ ਨਾਂ ਕੀ ਆਪਣਾ?
ਨਿਤੇਸ਼ ਜੀ।
ਭਾਜੀ, ਕੀ ਮਾਮਲਾ ਕੀ ਸੀਗਾ ਜੀ?
ਮਾਮਲਾ ਕੁਛ ਨਹੀਂ ਜੀ, ਐਕਟਿਵਾ ਲੱਗੀ ਦੀ ਸੀ ਦੁਕਾਨ ਦੇ ਬਾਹਰ।
ਅੱਛਾ ਜੀ।
ਤੇ ਰਾਤੀ ਮੁਲਾਜ਼ਮ ਸਾਹਿਬ ਆਏ ਆ ਕੋਈ।
ਅੱਛਾ ਜੀ।
ਇੱਕ ਸਿਵਲ 'ਚ ਸੀ, ਇੱਕ ਵਰਦੀ ਪਾਈ ਹੋਈ ਮੁਲਾਜ਼ਮ ਸਾਹਿਬ ਨੇ।
ਜੀ।
ਤੇ ਉਹਨਾਂ ਨੇ ਆ ਕੇ ਐਕਟਿਵਾ ਆਪਣੀ ਐਕਟਿਵਾ ਦੀ ਚਾਬੀ ਕੱਢ ਕੇ ਸਾਡੀ ਐਕਟਿਵਾ ਨੂੰ ਲਾ ਕੇ ਤੇ ਐਕਟਿਵਾ ਨੂੰ ਲੱਤ ਲਾ ਕੇ ਲੈ ਗਏ ਨੇ।
ਅੱਛਾ ਜੀ।
ਤੇ ਸ- ਅਸੀਂ ਸਵੇਰ ਦੇ ਇੱਥੇ ਖੱਜਲ ਖਰਾਬ ਹੁੰਦੇ ਪਏ ਆ।
ਹੂੰ।
ਹਾਲੇ ਨਾ ਕੋਈ ਆਪਣੀ ਰਿਪੋਰਟ ਲਿਖੀ ਗਈ ਆ। ਉਹ ਇੱਕੋ ਗੱਲ ਕਹਿੰਦੇ ਵੀ ਜਦੋਂ ਮੁੰਸ਼ੀ ਸਾਹਿਬ ਆਊਗੇ ਤੇ ਉਦੋਂ ਹੀ ਤੁਹਾਡੀ ਕਾਰਵਾਈ ਹੋਣੀ ਹੈ।
ਤੇ ਮਤਲਬ ਕਿ ਇਸ ਟਾਈਮ ਥਾਣੇ ਵਿੱਚ ਮੁੰਸ਼ੀ ਨਹੀਂ ਹੈਗਾ?
ਹਾਂ- ਹਾਂਜੀ, ਮੁੰਸ਼ੀ ਸਾਹਿਬ ਨਹੀਂ ਹੈਗੇ।
ਤੇ ਥਾਣੇ ਦਾ ਪਿਓ ਹੀ ਹੈ ਨਹੀਂ ਸੀ ਤੇ ਥਾਣਾ ਕਿੱਦਾਂ ਚੱਲੂਗਾ ਜੀ?
ਕੀ ਪਤਾ ਜੀ, ਅਸੀਂ ਤੇ ਆਪ ਬੜੇ ਖੱਜਲ ਖਰਾਬ ਹੁੰਦੇ ਹਾਂ, ਸਵੇਰ ਦੀ ਰੋਟੀ ਪਾਣੀ ਨਹੀਂ ਖਾਧੀ ਹੈਗੀ, ਨਾ ਘਰਦਿਆਂ ਨੇ, ਨਾ ਅਸੀਂ ਆਪ।
ਅੱਛਾ, ਐਕਟਿਵਾ ਤੁਹਾਨੂੰ ਬਰਾਮਦ ਹੋ ਗਈ ਇੱਥੇ?
ਨਹੀਂ ਜੀ, ਹਲੇ ਕੁਛ ਵੀ ਨਹੀਂ ਹੋਇਆ ਜੀ, ਇੱਦਾਂ ਹੀ ਖ- ਬੈਠੇ ਪਏ ਆ ਅੰਦਰ।
ਅੱਛਾ, ਤੇ ਪਤਾ ਨਹੀਂ ਲੱਗ ਰਿਹਾ ਕਿਹੜੇ ਮੁਲਾਜ਼ਮ ਸੀ ਇਹਨਾਂ ਨੂੰ ਅ, ਜਿਹੜੀ ਸੀਸੀਟੀਵੀ ਫੁਟੇਜ?
ਪਤਾ ਨਹੀਂ, ਉਹ ਕਹਿੰਦੇ ਮੁੰਸ਼ੀ ਸਾਹਿਬ ਆਊਗੇ ਤੇ ਉਹੀ ਤੁਹਾਡੀ ਜੋ ਵੀ ਹੈ ਜਾਂਚ ਪੜਤਾਲ ਕਰਕੇ ਤੁਹਾਨੂੰ ਦੱਸੂਗੇ ਵੱਡੇ ਭਾਈ।
ਕਿੰਨਾ ਵੱਲੋਂ ਕਿਹਾ ਜਾ ਰਿਹਾ ਭਾਜੀ?
ਇਹ ਭਾਈ ਅੰਦਰ ਇੱਕ ਮੌਕੇ ਤੇ ਆਪਣਾ ਇੰਚਾਰਜ ਸਾਹਿਬ ਹੈਗੇ, ਪਤਾ ਨਹੀਂ ਅਮ, ਨਾਮ ਨਹੀਂ ਪਤਾ, ਉਹਨਾਂ ਨੇ ਕਿਹਾ ਵਾ।
ਅੱਛਾ, ਐਸਐਚਓ ਸਾਹਿਬ ਨੂੰ ਮਿਲੇ ਤੁਸੀਂ?
ਐਸਐਚਓ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਅੱਗੋਂ ਕੋਈ ਅਫਸਰ ਭੇਜੇ ਸੀ ਤੇ ਉਹਨਾਂ ਨੇ ਅੱਗੋਂ ਕਿਹਾ ਸਾਨੂੰ ਕਿ ਮੁੰਸ਼ੀ ਸਾਹਿਬ ਆਊਗੇ ਤੇ ਉਹੀ ਤੁਹਾਨੂੰ ਦੱਸੂਗੇ ਜੋ ਵੀ ਹੋਵੇ।
ਹਾਂਜੀ। ਮਤਲਬ ਕਿ ਹਾਲੇ ਕਲੀਅਰੈਂਸ ਨਹੀਂ ਹੋ ਰਿਹਾ ਕਿ ਕਿਹੜੇ ਥਾਣੇ ਦੇ ਉਹ ਜਿਹੜੇ ਪੁਲਿਸ ਮੁਲਾਜ਼ਮ ਆਏ ਸੀਗੇ।
ਨਾ ਨਾ, ਕੁਛ ਕੁਛ ਵੀ ਨਹੀਂ ਜੀ, ਕੁਛ ਵੀ ਨਹੀਂ।
ਉਹਨਾਂ ਕੋਲ ਕੋਈ ਅਥਾਰਟੀ ਵੀ ਹੈ ਨਹੀਂ ਕਿਸੇ ਦੀ ਐਕਟਿਵਾ ਘਰ ਦੇ ਬਾਹਰ ਖੜੀ ਹੈ, ਦੁਕਾਨ ਦੇ ਬਾਹਰ ਨਹੀਂ ਚੱਕ।
ਅਥਾਰਟੀ ਹੋਵੇ, ਦੱਸਣ ਤੇ ਸੀ ਕਿ ਚੱਕ ਕੇ ਲੈ ਕੇ ਚੱਲਨੇ ਕੁਛ ਵੀ। ਉਹ ਆਪਣੀ ਐਕਟਿਵਾ ਚਾਬੀ ਲਾ ਕੇ ਤਾਂ ਲੈ ਕੇ ਗਏ, ਉਹ ਤੋਂ ਲੱਤ ਲਾ ਕੇ ਲੈ ਕੇ ਜਾਂਦੇ ਪਏ ਆ। ਕੋਈ ਟੋ ਕਰਦੇ, ਕੋਈ ਸਿਸਟਮ ਕਰਨ, ਸਾਨੂੰ ਪਤਾ ਤੇ ਚੱਲੇ ਕਿ ਟੋ ਕੀਤੀ, ਅਸੀਂ ਵੀ ਨਾ ਖੱਜਲ ਖਰਾਬ ਹੋਈਏ, ਉੱਥੇ ਗਏ ਆਪਣੀ ਐਕਟਿਵਾ ਉਕਟਿਵਾ ਛਡਾ ਲਈਏ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਕੀ ਅ, ਪ੍ਰਸ਼ਾਸਨ ਤੋਂ ਕੀ ਮੰਗ ਮੰਗਦੇ ਹੋ ਤੁਸੀਂ?
ਮੰਗ ਕੁਛ ਨਹੀਂ ਜੀ, ਇਹੀ ਹੈ ਸਾਡੀ ਮੰਗ ਵੀ ਸਾਡੀ ਐਕਟਿਵਾ ਦੇ ਦਿਓ, ਨਾ ਸਾਨੂੰ ਖੱਜਲ ਖਰਾਬ ਕਰੋ, ਕੰਮ ਕਾਜੀ ਬੰਦੇ ਹੈਗੇ ਬਸ।
ਹਾਂ ਜੀ। ਅੱਛਾ ਜੀ, ਤੇ ਮੌਕੇ ਤੇ ਮਤਲਬ ਕਿ ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿਹੜੇ ਮੁਲਾਜ਼ਮ ਗਏ ਸੀਗੇ ਕੀ?
ਨਹੀਂ ਜੀ, ਕੁਛ ਵੀ ਨਹੀਂ, ਇਹਨਾਂ ਨੂੰ ਹਾਲੇ ਤੱਕ ਕੁਛ ਨਹੀਂ ਲੱਗਦਾ ਪਿਆ ਪਤਾ ਚੱਲ।
ਠੀਕ ਹੈ।
ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੋ ਵਿਅਕਤੀਆਂ ਵੱਲੋਂ ਇੱਕ ਐਕਟਿਵਾ ਚੋਰੀ ਕੀਤਾ ਜਾ ਰਿਹਾ, ਜਿਹਦੇ ਵਿੱਚੋਂ ਇੱਕ ਅਕਿਊਜ਼ਡ ਨੇ ਜਿਹੜੀ ਪੁਲਿਸ ਯੂਨੀਫਾਰਮ ਪਾਈ ਹੋਈ ਹੈ, ਜਿਸ ਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਮਿਲਣ ਤੇ ਇਮੀਡੀਏਟਲੀ ਟੀਮਸ ਫਾਰਮ ਕੀਤੀਆਂ ਗਈਆਂ ਸੀਗੀਆਂ, ਜਿਨ੍ਹਾਂ ਨੇ ਦੋਨੋਂ ਜਿਹੜੇ ਅਕਿਊਜ਼ਡ ਹੈਗੇ ਆ ਉਹਨਾਂ ਨੂੰ ਵੈਰੀਫਾਈ ਕਰ ਲਿਆ ਹੈਗਾ, ਜਿਹਦੇ ਵਿੱਚੋਂ ਇੱਕ ਅਕਿਊਜ਼ਡ ਹੈਗਾ ਉਹ ਇੱਕ ਪੁਲਿਸ ਮੁਲਾਜ਼ਮ ਹੈ, ਜੋ ਕਿ ਤਕਰੀਬਨ ਇੱਕ ਮਹੀਨੇ ਤੋਂ ਐਬਸੈਂਟ ਚੱਲਿਆ ਆ ਰਿਹਾ ਸੀਗਾ, ਜੋ ਬੜੇ ਹੀ ਸ਼ਾਰਟ ਟਾਈਮ ਦੇ ਵਿੱਚ ਜਲੰਧਰ ਪੁਲਿਸ ਨੇ ਦੋਨੋਂ ਹੀ ਅਕਿਊਜ਼ਡ ਨੂੰ ਐਪਰੀਹੈਂਡ ਕਰ ਲਿਆ ਹੈਗਾ, ਜਿਨ੍ਹਾਂ ਦੇ ਖਿਲਾਫ relevant sections of B N S ਦੇ ਅਕੋਰਡਿੰਗ ਅਸੀਂ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ। Thank you.